हाँ, बना रही है लक्की।
And the coach of the match, please come forward. And the chief jury, Mr. Chitra.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਰੂਰ ਦੇ ਵਾਸੀਆਂ ਨੂੰ ਮੈਂ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਨੀ ਆ, ਕਿਉਂਕਿ ਸਾਡੇ ਬਹੁਤ ਹੀ ਪਿਆਰੇ ਬੱਚੇ ਜਿਹੜੇ ਅੱਜ ਫੈਂਸਿੰਗ ਕੰਪੀਟੀਸ਼ਨ ਦੇ ਵਿੱਚ ਨੈਸ਼ਨਲ ਗੇਮ 'ਚ ਉੜੀਸਾ ਦੇ ਵਿੱਚ ਇਹਨਾਂ ਦੀ ਜਿਹੜੀ ਪਿੱਛੇ ਜਿਹੜੀ ਗੇਮ ਹੋਈ ਆ। ਸੋ ਸੰਗਰੂਰ ਦੇ 6 ਬੱਚੇ ਜਿਹੜੇ ਨੈਸ਼ਨਲ 'ਚ ਸਿਲੈਕਟ ਹੋਏ ਸੀਗੇ, ਜਿਹਦੇ ਚੋਂ ਦੋ ਬੱਚੇ ਨੇ ਸਾਡੇ ਜਿਹੜੇ ਬ੍ਰਾਊਨ ਤੇ ਗੋਲਡ ਮੈਡਲ, ਜਿਹੜਾ ਸਿਲਵਰ ਮੈਡਲ ਲੈ ਕੇ ਜਿਹੜੇ ਅੱਜ ਸੰਗਰੂਰ ਪਰਤੇ ਨੇ। ਸੋ ਬੜੀ ਖੁਸ਼ੀ ਹੈ ਕਿ ਤਕਰੀਬਨ 1 ਸਾਲ ਦੀ ਜਿਹੜੀ ਮਿਹਨਤ ਹੈ, ਸਾਡੇ ਕੋਚ ਸਾਹਿਬ ਖੜੇ ਆ, ਇਹਨਾਂ ਦੇ ਪੇਰੈਂਟਸ ਖੜੇ ਆ, ਤੇ ਪਹਿਲੀ ਵਾਰ ਸੰਗਰੂਰ ਦੇ ਵਿੱਚ ਇਹਦੀ ਗੇਮ ਜਿਹੜੀ ਪ੍ਰੈਕਟਿਸ ਸ਼ੁਰੂ ਹੋਈ ਸੀਗੀ ਤੇ ਅੱਜ 1 ਸਾਲ ਦੇ ਜਿਹੜੀ ਇਸ ਪ੍ਰੈਕਟਿਸ ਦੇ ਦੌਰਾਨ ਬੱਚੇ ਸਾਡੇ ਜਿਹੜੇ ਮੈਡਲ ਲੈ ਕੇ ਆਏ ਨੇ, ਬਹੁਤ ਵੱਡੀ ਪ੍ਰਾਪਤੀ ਹੈ ਸਾਡੇ ਸੰਗਰੂਰ ਦੇ ਲਈ, ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੱਧ ਤੋਂ ਵੱਧ ਜਿਹੜੇ ਮੈਡਲ ਨੇ ਜਿਹੜੇ ਅਸੀਂ ਲੈ ਕੇ ਆਵਾਂਗੇ। ਸੋ ਬਹੁਤ ਬਹੁਤ thank you ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕ ਹੈ।
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਜਦੋਂ ਫੈਂਸਿੰਗ ਸਟਾਰਟ ਹੋਈ ਸੀਗੀ, ਇਹੀ ਗੇਮ ਜਿਸ ਦੇ ਵਿੱਚ ਬੱਚੇ ਅੱਜ ਮੈਡਲ ਜਿੱਤ ਕੇ ਆਏ ਨੇ, ਉਸ ਦੇ ਲਈ ਅਸੀਂ ਐਮਐਲਏ ਸਾਹਿਬ ਕੋਲ ਗਏ ਸੀਗੇ ਕਿ ਸਾਨੂੰ ਪ੍ਰੈਕਟਿਸ ਦੇ ਲਈ ਇੱਥੇ ਜਗ੍ਹਾ ਚਾਹੀਦੀ ਹੈ, ਤੇ ਐਮਐਲਏ ਸਾਹਿਬ ਨੇ ਪਹਿਲੇ ਬੋਲ ਦੇ ਉੱਤੇ ਸਾਡੀ ਉਹ ਜੋ ਜ਼ਰੂਰਤ ਸੀਗੀ ਉਹਨੂੰ ਪੂਰਾ ਕੀਤਾ, ਜਿਸ ਦੇ ਸਦਕਾ ਸਾਡੇ ਕੋਚ ਸਾਹਿਬ ਖੜੇ ਨੇ, ਅਮਿਤ ਜੀ ਤੇ ਹਰਪ੍ਰੀਤ ਮੈਮ ਅੱਜ ਆ ਨਹੀਂ ਪਾਏ ਹੈਗੇ, ਥੋੜਾ ਪਿੰਡ ਗਏ ਹੋਏ ਸੀ। ਨਹੀਂ, ਇਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀ ਮਿਹਨਤ ਰਹੀ ਹੈ ਬੱਚਿਆਂ ਨੂੰ ਇਸ ਪਲੇਟਫਾਰਮ ਤੇ ਲੈ ਕੇ ਆਉਣ ਲਈ। ਪਿੱਛੇ ਸਟੇਟ ਹੋਈਆਂ ਸੀ, ਜਿਸ ਦੇ ਵਿੱਚੋਂ 6 ਬੱਚੇ ਨੈਸ਼ਨਲ ਲਈ ਸਿਲੈਕਟ ਹੋਏ ਸੀਗੇ ਤੇ ਉੜੀਸਾ ਕਟਕ ਦੇ ਵਿੱਚ ਨੈਸ਼ਨਲ ਕੰਪੀਟੀਸ਼ਨ ਹੋਇਆ, ਜਿਸ ਦੇ ਵਿੱਚੋਂ ਦੋ ਬੱਚੇ, ਪ੍ਰਣਮ ਪ੍ਰੈਸ਼ਰ ਤੇ ਸਿਲਵਰ ਜਿੱਤ ਕੇ ਲੈ ਕੇ ਆਇਆ ਤੇ ਅਦਵਿਕ ਆਪਣਾ ਬ੍ਰਾਊਨਜ਼ ਮੈਡਲ ਜਿੱਤ ਕੇ ਲੈ ਕੇ ਆਇਆ। ਤੇ ਉੱਥੇ ਨਾਲ ਹੀ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਬਹੁਤ ਹੀ ਵਧੀਆ ਪਰਫਾਰਮ ਕੀਤਾ ਸਾਰੇ ਬੱਚਿਆਂ ਨੇ, ਜਿਸ ਦੇ ਵਿੱਚ ਦੋ ਬੱਚੀਆਂ ਆਪਣਾ ਟੌਪ 10 ਦੇ ਵਿੱਚ ਆਈਆਂ ਨੇ ਤੇ ਦੋ ਬੱਚੇ ਜਿਹੜੇ ਹੈਗੇ ਆਪਣੇ ਉਹ ਟੌਪ 16 ਦੇ ਵਿੱਚ ਆਏ ਨੇ। ਇਹ ਸਭ ਸਾਡੇ ਐਮਐਲਏ ਸਾਹਿਬ ਦਾ ਬਹੁਤ ਸਹਿਯੋਗ ਰਿਹਾ ਤੇ ਸਾਡੇ ਕੋਚ ਸਾਹਿਬ ਦੀ ਮਿਹਨਤ ਸਦਕਾ ਹੀ ਸਭ ਕੁਝ ਹੋ ਪਾਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਨੂੰ ਐਮਐਲਏ ਸਾਹਿਬ ਨੇ ਸਹਿਯੋਗ ਦੀ ਗੱਲ ਕੀਤੀ ਹੈ, ਜੋ ਆਲ ਟਾਈਮ ਰਹਿੰਦਾ ਵੀ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਬੱਚੇ ਇੰਟਰਨੈਸ਼ਨਲ ਵੀ ਪ੍ਰਾਈਜ਼ ਜਿੱਤ ਕੇ ਲੈ ਕੇ ਆਣਗੇ ਤੇ ਓਲੰਪਿਕ ਲਈ ਵੀ ਭਾਗ ਲੈਣਗੇ। ਧੰਨਵਾਦ ਜੀ, thank you.